ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਆ, ਉਹ ਸਿੱਖ ਭਾਈਚਾਰੇ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਅਸੀਂ ਗੱਲਬਾਤ ਕਰਾਂਗੇ ਸਿੱਖ ਪ੍ਰਚਾਰਕ ਨੇ ਜਥੇਦਾਰ ਬਾਬਾ ਹਰਦੇਵ ਸਿੰਘ ਜੀ ਸਿਰਸਰ ਅਲੌਰਾ ਤੋਂ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਿਸ ਤਰ੍ਹਾਂ ਦੇਖਦੇ ਹੋ ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਆ, ਕਿਉਂ ਮਨਾਇਆ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਤਨ ਜਿਹੜਾ ਤਿਉਹਾਰ ਹੋਲੀ ਦਾ ਮਨਾਇਆ ਜਾਂਦਾ ਸੀ, ਸਤਯੁਗ ਵੇਲੇ ਹਰਨਾਕਸ਼ ਹੋਇਆ, ਜਿਹਨੇ ਤਪੱਸਿਆ ਕਰਕੇ ਬੜੇ ਵਰ ਲਏ ਪਰਮੇਸ਼ਰ ਤੋਂ, ਤੇ ਪਰਮੇਸ਼ਰ ਤੋਂ ਵਰ ਲੈ ਕੇ ਪਰਮੇਸ਼ਰ ਤੋਂ ਹੀ ਉਹਨੂੰ ਭੁਲਾ ਕੇ ਤੇ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਤੇ ਉਹਦੇ ਘਰ ਹੀ ਪਰਮੇਸ਼ਰ ਨੇ ਫਿਰ ਇੱਕ ਪੁੱਤਰ ਪੈਦਾ, ਜਿਹਦਾ ਨਾਮ ਪ੍ਰਹਿਲਾਦ ਸੀ, ਜਿਹੜਾ ਉਹ ਕਹਿੰਦਾ ਸੀ ਪਰਮੇਸ਼ਰ ਤੋਂ ਬਿਨਾਂ ਕੁਛ ਹੈ ਨਹੀਂ, ਤੇ ਹਰਨਾਕਸ਼ ਕਹਿੰਦਾ ਸੀ ਮੈਂ ਹੀ ਪਰਮੇਸ਼ਰ ਹਾਂ। ਤੇ ਫਿਰ ਉਹਨੇ ਹਰ ਯਤਨ, ਹਰ ਹੀਲਾ ਕੀਤਾ, ਪਹਾੜ ਤੋਂ ਵੀ ਡਿੱਗ ਗਿਆ, ਯਤਨ ਕੀਤਾ ਮਾਰਨ ਦਾ। ਇੱਕ ਇਹਦੀ ਭੂਆ ਸੀ ਪ੍ਰਹਿਲਾਦ ਜੀ ਦੀ ਹੋਲਕਾ, ਜਿਹਦਾ ਨਾਮ ਹੋਲਕਾ, ਜਿੱਥੋਂ ਇਹ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਹਿੰਦੂ ਮਤ ਦੇ ਵਿੱਚ। ਵੈਸੇ ਇਹਨੂੰ ਕਹਿੰਦੇ ਨੇ ਵੀ ਅਧਰਮ ਤੇ ਧਰਮ ਦੀ ਜਿਹੜੀ ਜੈ ਹੋਈ ਸੀ, ਮਤਲਬ ਉਹਦੀ ਵਿਜੇ ਹੋਈ ਸੀ ਧਰਮ ਦੀ। ਤੇ ਉਹ ਹੋਲਕਾ ਨੂੰ ਇੱਕ ਚਾਦਰ ਮਿਲੀ ਹੋਈ ਸੀ ਬ੍ਰਹਮਾ ਵੱਲੋਂ ਵਰ ਕਰਕੇ, ਵੀ ਜੇ ਉੱਤੇ ਲੈ ਕੇ ਅਗਨੀ 'ਚ ਵੀ ਬਹਿ ਜਾਂਦੀ ਸੀ, ਅੱਗ 'ਚ ਬਹਿ ਜਾਂਦੀ ਸੀ, ਤਾਂ ਉਹ ਸੜਦੀ ਨਹੀਂ ਸੀ।
ਜੀ,
ਤੇ ਉਹਦੀ ਭੂਆ ਜਦੋਂ ਆਈ ਤੇ ਉਹ ਆਪਣੇ ਭਰਾ ਨੂੰ, ਹਰਨਾਕਸ਼ ਨੂੰ ਕਹਿਣ ਲੱਗੀ ਵੀ ਇਹ ਤਾਂ ਕੋਈ ਵੱਡੀ ਗੱਲ ਨਹੀਂ, ਜੇ ਤੂੰ ਮਾਰਨਾ ਹੀ ਚਾਹੁੰਦਾ ਮੈਂ ਮਾਰ ਦਿੰਦੀ ਹਾਂ। ਚਿਖਾ ਬਣਾਈ ਗਈ ਤੇ ਜਦੋਂ ਚਿਖਾ ਦੇ ਵਿੱਚ ਉਹ ਬੈਠੇ ਪ੍ਰਹਿਲਾਦ ਨੂੰ ਲੈ ਕੇ ਉਹਦੀ ਭੂਆ ਹੋਲਕਾ, ਤਾਂ ਉਹ ਜਿਹੜੀ ਚਾਦਰ ਸੀ ਪਰਮੇਸ਼ਰ ਵੱਲੋਂ, ਆਪਣੇ ਭਗਤਾਂ ਦੀ ਰਾਖੀ ਕਰਦਾ, ਉਹ ਆਪਣੇ ਭਗਤਾਂ ਦੀ ਸਦਾ ਤੋਂ ਰੱਖਦਾ, ਹਰ ਜੀਉ ਧੁਰ ਤੋਂ ਰੱਖਦਾ ਆ। ਤੇ ਉਹ ਚਾਦਰ ਉੱਡ ਕੇ ਉਹਦੇ ਤੇ ਆ ਗਈ ਤੇ ਜਿਹੜੀ ਹੋਲਕਾ ਸੀ ਉਹ ਸੜ ਕੇ ਸੁਆਹ ਹੋ ਗਈ ਤੇ ਪਰਮੇਸ਼ਰ ਨੇ ਆਪਣੇ ਭਗਤ ਦੀ ਪੈਜ ਰੱਖੀ। ਇਸੇ ਤਰ੍ਹਾਂ ਹਰਨਾਕਸ਼ ਜਦੋਂ ਉਹਨੂੰ ਮਾਰਨ ਲੱਗਿਆ ਤਾਂ ਉਹ ਥੰਮ ਵਿੱਚੋਂ ਪ੍ਰਗਟ ਹੋ ਕੇ, ਥੰਮ ਉਪਾੜ ਹਰ ਨਿਕਸਿਆ, ਨਰਸਿੰਘ ਰੂਪ ਅਨੂਪ ਅਪਾਰਾ। ਫਿਰ ਉਹਦਾ ਮਹਾਰਾਜ ਨੇ ਨਾਸ ਕੀਤਾ, ਧਰਮ ਦੀ ਜੈ ਹੋਈ। ਤਾਂ ਮਹਾਰਾਜ ਨੇ, ਆਪਾਂ ਬਾਣੀ 'ਚ ਵੀ ਰੋਜ਼ ਇਹਨਾਂ ਦੋਵਾਂ ਪਿਓ ਪੁੱਤਰਾਂ ਦਾ ਨਾਮ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਤੇ ਉਦੋਂ ਤੋਂ ਲੈ ਕੇ ਪੁਰਾਤਨ ਹੋਲੀ ਖੇਡੀ ਜਾਂਦੀ ਸੀ, ਜਿਹੜੇ ਰੰਗ ਲਾਏ ਜਾਂਦੇ ਸੀ।
ਠੀਕ ਹੈ ਜੀ।
ਪਰ ਗੁਰਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਇਹ ਗੱਲ ਕਹਿੰਦੇ ਵੀ ਹੋਲੀ ਕੀਨੀ ਸੰਤ ਸੇਵ, ਰੰਗ ਲੱਗਾ ਅਤ ਲਾਲ ਦੇਵ।
ਕਹਿੰਦੇ ਹੋਲੀ ਜੇ ਮਨਾਉਣੀ ਹੈ ਤਾਂ ਗੁਰੂ ਘਰ ਜਾ ਕੇ ਕਿਸੇ ਗੁਰਸਿੱਖ ਨੂੰ ਮਿਲ ਕੇ, ਸਤਿਗੁਰ ਨੂੰ ਮਿਲ ਕੇ, ਉਹਦੀ ਸੰਗਤ ਕਰਕੇ, ਨਾਮ ਜਪ ਕੇ, ਨਾਮ ਦਾ ਰੰਗ ਹੀ ਅਸਲੀ ਹੋਲੀ ਹੈ। ਹੋਲੀ ਕੀਨੀ ਸੰਤ ਸੇਵ, ਰੰਗ ਲੱਗਾ ਅਤ ਲਾਲ ਦੇਵ। ਪਰਮੇਸ਼ਰ ਦਾ ਨਾਮ ਜਿਹਨੂੰ ਲੱਗ ਜਾਏ, ਅਸਲੀ ਉਹਦੀ ਹੋਲੀ ਮਨਾਈ ਜਾਂਦੀ ਹੈ ਜਿਹਦੀ ਆਤਮਾ ਪਰਮਾਤਮਾ ਨਾਲ ਜੁੜ ਜਾਏ। ਤੇ ਦਸਵੇਂ ਪਾਤਸ਼ਾਹ ਵੇਲੇ ਜਿਹੜਾ ਫਿਰ ਹੋਲਾ ਮਹੱਲਾ, ਮਹਾਰਾਜ ਕਹਿੰਦੇ ਹੋਲੀ ਤਾਂ ਉਹਨਾਂ ਦੀ ਹੈ, ਪਰ ਸਾਡਾ ਖਾਲਸੇ ਦਾ ਹੋਲਾ ਮਹੱਲਾ ਹੈ। ਦੂਸਰੇ ਦਿਨ ਮਤਲਬ ਕੱਲ੍ਹ ਨੂੰ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਖਾਲਸੇ ਦੀ ਸਿਰਜਣਾ ਹੋਈ, ਮਹਾਰਾਜ ਨੇ ਸਿਰਜਣਾ ਕੀਤੀ, ਤਾਂ ਫਿਰ ਹੋਲਾ ਮਹੱਲਾ ਉਸ ਧਰਤੀ, ਪਾਵਨ ਧਰਤੀ ਤੇ ਮਨਾਇਆ ਜਿੱਥੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ, ਜਾਂਦੀਆਂ ਨੇ।
ਜੀ
ਤੇ ਮਹਾਰਾਜ ਨੇ ਫਿਰ ਸਾਨੂੰ ਜਿੱਥੇ ਬਾਣੀ ਨਾਲ ਜੋੜਿਆ, ਉੱਥੇ ਸ਼ਾਸਤਰਾਂ ਨਾਲ ਵੀ ਜੋੜਿਆ। ਤੇ ਮਹਾਰਾਜ ਕਹਿੰਦੇ ਵੀ ਹੋਲਾ ਜੇ ਮਨਾਉਣਾ ਹੋਲਾ ਮਹੱਲਾ, ਤਾਂ ਉਸ ਦਿਨ ਸ਼ਾਸਤਰ ਵਿੱਦਿਆ ਸਿਖਾਈ ਜਾਂਦੀ ਸੀ, ਘੋੜ ਸਵਾਰੀ ਸਿਖਾਈ ਜਾਂਦੀ ਸੀ। ਮਹਾਰਾਜ ਦੋ ਪਾਰਟੀਆਂ ਦੇ ਵਿੱਚ ਸਿੰਘਾਂ ਨੂੰ ਖੜਾ ਕੇ ਇੱਕ ਪਾਸ ਦੋਵਾਂ ਦੀ ਚੜ੍ਹਾਈ ਕਰਾਉਣੀ, ਤਾਂ ਇੱਕ ਜਣੇ ਨੇ ਜਿਹਨੇ ਹਾਰ ਜਾਣਾ, ਫਿਰ ਦੂਜੇ ਨੂੰ ਜਿਹਨੇ ਜਿੱਤਣਾ ਉਹਨੂੰ ਇਨਾਮ ਦਿੱਤਾ ਜਾਣਾ। ਇਸ ਤਰ੍ਹਾਂ ਮਹਾਰਾਜ ਹੋਲਾ ਮਹੱਲਾ ਮਨਾਉਂਦੇ ਸੀ।
ਜੀ। ਬਾਬਾ ਜੀ, ਜਿਹੜਾ ਇੱਕ 1699 ਦੀ ਵਿਸਾਖੀ ਇਹ ਸ਼ੁਰੂ ਹੋਈ ਸੀ ਫਿਰ ਸਿੱਖ ਕੌਮ ਦੇ ਵਿੱਚ,
ਹਾਂਜੀ, ਇਹ 1699 ਦੀ ਵਿਸਾਖੀ ਨੂੰ ਮਹਾਰਾਜ ਨੇ ਅੰਮ੍ਰਿਤ ਦੀ ਦਾਤ, ਜਿੱਥੋਂ ਖਾਲਸਾ ਪੰਥ ਦੀ ਸਿਰਜਣਾ ਹੋਈ, ਇਹ ਪਹਿਲਾਂ ਪਹਿਚਾਣ ਨਹੀਂ ਸੀ ਗੁਰਸਿੱਖਾਂ ਦੀ। ਤੇ ਨੌਵੇਂ ਪਾਤਸ਼ਾਹ ਜਦੋਂ ਸੀਸ ਲੈ ਕੇ ਆਏ ਭਾਈ ਜੈਤਾ ਜੀ, ਤੇ ਉਦੋਂ ਮਹਾਰਾਜ ਨੇ ਬਚਨ ਕੀਤਾ ਵੀ ਮੈਂ ਇਹੋ ਜਿਹਾ ਖਾਲਸਾ ਇੱਕ ਰਚਾਂਗਾ, ਪੈਦਾ ਕਰਾਂਗਾ ਵੀ ਉਹਦੀ ਆਪਣੀ ਇੱਕ ਪਹਿਚਾਣ ਹੋਏਗੀ, ਜੇ ਲੱਖਾਂ 'ਚ ਵੀ ਉਹ ਖੜਾ ਹੋਏਗਾ ਤਾਂ ਉਹ ਇਕੱਲਾ ਹੀ ਦਿਖਿਆ ਕਰੇਗਾ। ਫਿਰ 1699 ਦੀ ਵਿਸਾਖੀ ਨੂੰ ਮਹਾਰਾਜ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਸੰਗਤ ਬੁਲਾਈ, ਪੰਜ ਪਿਆਰਿਆਂ ਦੀ ਚੋਣ ਕੀਤੀ।
ਇਹ ਹੋਲੀ ਤੋਂ ਬਾਅਦ ਹੋਇਆ ਜੀ।
ਹਾਂਜੀ, ਤੇ ਇਹ ਫਿਰ ਖਾਲਸੇ ਪੰਥ ਦੀ ਸਿਰਜਣਾ ਕੀਤੀ। ਇਹ ਵਿਸਾਖ 'ਚ ਹੋਇਆ 1699 ਦੀ ਵਿਸਾਖੀ ਨੂੰ, ਅਗਲਾ ਮਹੀਨਾ ਜਿਹੜਾ ਵਿਸਾਖ ਦਾ।
ਜੀ
ਇਹ ਉਦੋਂ ਮਹਾਰਾਜ ਨੇ ਫਿਰ ਪੰਜ ਪਿਆਰਿਆਂ ਦੀ ਚੋਣ ਕੀਤੀ, ਉਹਨਾਂ ਦੇ ਸਿਰ ਲਏ ਤੇ ਉਹਨਾਂ ਦੇ ਸਿਰ ਲੈ ਕੇ ਤਾਂ ਫਿਰ ਸਰਜੀਤ ਕਰਕੇ ਅੰਮ੍ਰਿਤ ਦੀ ਦਾਤ ਉਹਨਾਂ ਨੂੰ ਦਿੱਤੀ ਤੇ ਆਪ ਮੰਗ ਕੀਤੀ, ਆਪ ਫਿਰ ਉਹਨਾਂ ਤੋਂ ਅੰਮ੍ਰਿਤ ਛਕਿਆ ਤੇ ਨਾਮ ਗੋਬਿੰਦ ਸਿੰਘ, ਉਹਨਾਂ ਸਿੰਘਾਂ ਦੇ ਨਾਮ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਪੰਜ ਪਿਆਰਿਆਂ ਦੇ ਨਾਮ ਰੱਖੇ ਗਏ। ਫਿਰ ਆਪ ਉਹਨਾਂ ਬੇਨਤੀ ਕਰਕੇ ਤਾਂ ਖਾਲਸੇ ਤੋਂ ਅੰਮ੍ਰਿਤ ਦੀ ਦਾਤ ਲਈ ਤੇ ਨਾਮ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਰੱਖਿਆ ਗਿਆ।
ਬਿਲਕੁਲ। ਜਿਹੜੀ ਆਪਾਂ ਹੋਲੇ ਦੀ ਗੱਲ ਕੀਤੀ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਪਵਿੱਤਰ ਹੋਲਾ ਜਿਹੜਾ, ਪਰ ਅੱਜ ਦੇ ਸਮੇਂ ਤੇ ਉਦੋਂ ਦੇ ਸਮੇਂ 'ਚ ਕਿੰਨਾ ਕੁ ਅੰਤਰ ਹੈ ਜੀ ਹੁਣ?
ਉਦੋਂ ਦੇ ਸਮੇਂ 'ਚ ਵੀ, ਅੱਜ ਵੀ ਵੈਸੇ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡਿਆ ਸੀ, ਜਦੋਂ ਘੇਰਾ ਪਿਆ ਤਾਂ ਮਹਾਰਾਜ ਨੇ ਬੇਨਤੀਆਂ ਕੀਤੀਆਂ ਉਹਨਾਂ ਪਹਾੜੀ ਰਾਜਿਆਂ ਨੇ, ਮੁਸਲਮਾਨੀ ਮਤ ਦੇ ਰਾਜਿਆਂ ਨੇ, ਤਾਂ ਮਹਾਰਾਜ ਨੇ ਉਦੋਂ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਦੋਂ ਵੀ ਬੇਨਤੀ ਕੀਤੀ ਧਰਤੀ ਨੇ ਦੇਵੀ ਦਾ ਰੂਪ ਧਾਰਨ ਕਰਕੇ ਵੀ ਮਹਾਰਾਜ ਤੁਸੀਂ ਛੱਡ ਕੇ ਚੱਲੇ ਹੋ, ਇੱਥੇ ਕੌਣ ਆਇਆ ਕਰੇਗਾ? ਤੇ ਮਹਾਰਾਜ ਨੇ ਇਹ ਬਚਨ ਕੀਤਾ ਸੀ ਕਿ ਇਸ ਧਰਤੀ ਤੇ ਤਾਂ ਬੜੇ ਤਿਉਹਾਰ ਮਨਾਏ ਜਾਇਆ ਕਰਨਗੇ ਤੇ ਸਿੰਘ ਮੇਰੇ ਹੋਲਾ ਮਹੱਲਾ ਇੱਥੇ ਕੱਢਿਆ ਕਰਨਗੇ, ਇੱਥੇ ਖਾਲਸੇ ਦਾ ਆਮਦ ਜਾਣੀ ਇੱਥੇ ਖਾਲਸੇ ਦਾ ਜਨਮ ਦਿਨ ਹੈ ਤੇ ਇਹ ਧਰਤੀ ਤਾਂ ਸਦਾ ਹੀ ਪਵਿੱਤਰ ਹੈ ਤੇ ਸਦਾ ਵਾਸਤੇ ਮੇਰਾ ਜਿਹੜਾ ਖਾਲਸਾ ਹੈ ਇੱਥੇ ਨਤਮਸਤਕ ਹੁੰਦਾ ਰਹੇਗਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਬਾ ਜੀ। ਇਹ ਸਨ ਬਾਬਾ ਹਰਦੇਵ ਸਿੰਘ ਜੀ, ਸਿੱਖ ਪ੍ਰਚਾਰਕ ਜਥੇਦਾਰ ਜੀ ਨੇ ਲਾਹੌਰਾਂ ਸਾਹਿਬ ਤੋਂ, ਜਿਨ੍ਹਾਂ ਨੇ ਸਾਡੇ ਨਾਲ ਹੋਲੇ ਮਹੱਲੇ ਤੇ ਸੰਬੰਧੀ ਗੱਲਬਾਤ ਕੀਤੀ। ਤੇ ਨਾਭਾ ਤੋਂ ਹਰਮੀਤ ਸਿੰਘ ਮਾਨ, ਧੰਨਵਾਦ ਤੁਹਾਡਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।